ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਈ ਹਾਂ ਅੱਜ ਤੁਹਾਡੇ ਵਾਸਤੇ। ਕਾਟਨ ਦੇ ਸੂਟ ਨੇ ਜੀ ਤੇ Rakhi Brand ਦੇ ਸੂਟ ਨੇ। ਕਾਟਨ ਦੀਆਂ ਸ਼ਰਟਾਂ ਵੀ ਤੁਹਾਨੂੰ 3 ਮੀਟਰ ਦੀਆਂ ਮਿਲਣਗੀਆਂ, ਨਾ ਤੁਹਾਡੀ ਬਾਜੂ ਦੇ ਵਿੱਚ ਜੋੜ ਪਏਗਾ ਤੇ ਖੁੱਲੇ ਡੁੱਲੇ ਘੇਰੇ ਬਣਨਗੇ। ਤੁਸੀਂ ਏ ਲਾਈਨ ਬਣਾ ਸਕਦੇ ਹੋ, ਫਰੋਕ ਸੂਟ ਬਣਾ ਸਕਦੇ ਹੋ, ਉਹ ਤੁਹਾਡੇ ਤੇ ਡਿਪੈਂਡ ਹੈ ਜੀ ਤੁਸੀਂ ਕਿੱਦਾਂ ਦੀ ਇਹਨਾਂ ਦੀ ਡਿਜ਼ਾਈਨਿੰਗ ਕਰਵਾਉਣਾ ਚਾਹੁੰਦੇ ਹੋ ਸੂਟਾਂ ਦੀ। ਮਤਲਬ ਸਟੱਫ ਇੰਨਾ ਕੁ ਜ਼ਿਆਦਾ ਫਾਈਨ ਆ, ਸੂਟ ਪਾ ਕੇ ਮਜ਼ਾ ਆ ਜਾਏਗਾ, ਇੰਨੇ ਕੁ ਸੋਹਣੇ ਸੂਟ ਨੇ। ਸਟੱਫ ਬਹੁਤ ਪਿਆਰਾ ਹੈ। ਵਿਦਆਊਟ ਲਾਈਨਿੰਗ ਬਣਨਗੇ ਜੀ ਸੂਟ ਸਾਰੇ, ਤੁਸੀਂ ਲਾਈਨਿੰਗ ਲਗਵਾਉਣੀ ਹੈ ਤਾਂ ਉਹ ਤੁਹਾਡੀ ਆਪਣੀ ਮਰਜ਼ੀ ਹੋਏਗੀ। ਬੁਕਿੰਗ ਲਈ ਨੰਬਰ ਹੋਗਾ ਜੀ 8283828381 ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਸੈਂਡ ਕਰ ਸਕਦੇ ਹੋ। ਕਲੈਕਸ਼ਨ ਬਹੁਤ ਪਿਆਰੀ ਪਿਆਰੀ ਹੈ, ਕਲਰ ਬਹੁਤ ਸੋਹਣੇ ਸੋਹਣੇ ਨੇ ਸਾਰੇ। ਠੀਕ ਹੈ ਜੀ, ਇਹ ਦੇਖੋ ਫਰਸਟ ਸੂਟ ਆਪਣਾ Rakhi Brand ਦਾ ਸੂਟ ਰਹੇਗਾ। ਪ੍ਰਿੰਟਿੰਗ ਦੇਖ ਲਓ, ਇਹ ਜ਼ਿਆਦਾਤਰ ਮੁਡਾਲ ਦੇ ਉੱਪਰ ਆਉਂਦੀ ਹੈ ਜਿਹੜੀ ਇਹ ਵਾਲੀ ਡਿਜ਼ਾਈਨਿੰਗ ਆ, Rakhi Brand ਦੀ ਹੋਈ ਆ। ਮੁਡਾਲ ਦਾ ਜਿਹੜਾ ਸੂਟ ਹੁੰਦਾ ਉਹਨਾਂ ਤੇ ਡਿਜ਼ਾਈਨਿੰਗ ਆਉਂਦੀ ਆ। ਹੁਣ ਮੁਡਾਲ ਵਾਲੀ ਹੀ ਡਿਜ਼ਾਈਨਿੰਗ ਸੇਮ ਕਾਟਨ ਦੇ ਸੂਟਾਂ ਤੇ ਆਈ ਆ ਜੀ। ਸਟੱਫ ਬਹੁਤ ਸੋਹਣਾ ਹੈ, ਸੌਫਟ ਕਾਟਨ ਹੈ ਬਿਲਕੁਲ। ਇਹ ਬੈਕ ਸਾਈਡ ਆ ਗਈ ਤੇ ਬਾਜੂ ਹੈਗੀਆਂ ਨੇ ਇਹ ਅਲੱਗ ਤੋਂ ਦਿੱਤੀਆਂ ਹੋਈਆਂ। ਬਿਲਕੁਲ ਸੌਫਟ ਜਿਹਾ ਸਟੱਫ ਹੈ ਜੀ ਤੇ ਵਿਦਆਊਟ ਲਾਈਨਿੰਗ ਬਣਨੇ ਵਾਲਾ। ਠੀਕ ਹੈ, ਜਿੱਦਾਂ ਇਹਦਾ ਸਟੱਫ ਹੈ, ਸਟੱਫ ਦੇ ਅਕੋਰਡਿੰਗ ਤੇ ਇੱਕ ਤਾਂ ਹੈਗਾ ਹੀ Rakhi Brand ਹੈ ਜੀ। ਪ੍ਰਾਈਸ ਤੁਹਾਨੂੰ ਬੇਸ਼ੱਕ ਇਹ ਲੱਗੇ ਕਿ ਕਾਟਨ ਦੇ ਸੂਟ ਆ, ਰੇਟ ਮਹਿੰਗਾ ਹੈ, ਪਰ ਇਹਨਾਂ ਦਾ ਸਟੱਫ ਤੁਹਾਨੂੰ ਪੂਰਾ ਮਤਲਬ ਕਿ ਪਾਉਣ ਤੋਂ ਬਾਅਦ ਸੂਟਾਂ ਦੀ ਲੁੱਕ ਤੇ ਇਹਨਾਂ ਦਾ ਜਿਹੜਾ ਸਟੱਫ ਆ, ਇਹ ਦੇਖੋ ਕੋਟਾ ਡੋਰੀਏ ਦਾ ਦੁਪੱਟਾ ਇਹ ਵਾਲਾ, ਪਰ ਲੱਗਦਾ ਇਦਾਂ ਜਿਵੇਂ ਕਾਟਨ ਦਾ ਬਿਲਕੁਲ ਜਿਹੜੀ ਮਲ ਕਾਟਨ ਹੁੰਦੀ ਆ, ਇਦਾਂ ਦਾ ਦੁਪੱਟਾ ਲੱਗਦਾ, ਸੌਫਟ ਇੰਨਾ ਕੁ ਹੈ। ਠੀਕ ਹੈ ਜੀ, ਜਿਵੇਂ ਮਸਲੀਨ ਦੇ ਦੁਪੱਟੇ ਸੌਫਟ ਹੁੰਦੇ ਆ, ਕੋਟਾ ਡੋਰੀ ਦਾ ਦੁਪੱਟਾ ਵੀ ਇੰਨਾ ਜ਼ਿਆਦਾ ਸੌਫਟ ਆ। ਠੀਕ ਹੈ ਜੀ, ਲੰਮਾ ਚੌੜਾ ਦੁਪੱਟਾ ਕੋਟਾ ਡੋਰੀਏ ਦੇ ਉੱਪਰ, ਬਹੁਤ ਸੋਹਣੇ ਸੂਟ ਹੈ। 2650 ਹੈਗਾ ਜੀ ਪ੍ਰਾਈਸ ਸੂਟ ਦਾ, 2650। ਅੱਜ ਦੀ ਸਾਰੀ ਹੀ ਕਲੈਕਸ਼ਨ 2650 ਦੇ ਵਿੱਚ ਰਹੇਗੀ ਤੇ ਸ਼ਿਪਿੰਗ ਰਹੇਗੀ ਅਲੱਗ ਤੋਂ। ਸੇਮ ਹੀ ਬੁੱਕ ਦੇ ਵਿੱਚ ਨੇ ਜਿਹੜੇ ਨੈਕਸਟ ਕਲਰ ਇਹ ਆ ਗਿਆ ਜੀ ਇਹਦਾ ਸੇਮ ਜਿਹੜਾ ਡਿਜ਼ਾਈਨ ਤੁਹਾਨੂੰ ਨੀਚੇ ਦਿਖਾਇਆ ਪ੍ਰਿੰਟ, ਉਹਦੀ ਕਲਰ ਆਪਸ਼ਨ ਆ। ਦੋਨਾਂ ਦਾ ਹਲਕਾ ਹਲਕਾ ਜਿਹਾ ਫਰਕ ਹੈ ਬਸ, ਬਹੁਤ ਜ਼ਿਆਦਾ ਫਰਕ ਨਹੀਂ ਹੈ। ਇਹ ਹੈਗਾ ਜੀ ਦੁਪੱਟਾ, ਦੁਪੱਟੇ ਬਹੁਤ ਜ਼ਿਆਦਾ ਸੌਫਟ ਆ ਕੋਟੇ ਡੋਰੀਏ ਦੇ। ਠੀਕ ਹੈ, Rakhi Brand ਦੇ ਸੂਟ ਰਹਿਣਗੇ, ਕੁਛ ਇਦਾਂ ਦੀ ਲੁੱਕ ਹੈ ਜੀ। ਗਰਮੀਆਂ ਦੇ ਵਿੱਚ ਇਦਾਂ ਦੇ ਕਲਰ ਪ੍ਰਿੰਟ ਪਾਏ ਵੇ ਬਹੁਤ ਸੋਹਣੇ ਲੱਗਦੇ ਆ। ਇੱਕ ਕਲਰ ਤੁਹਾਨੂੰ ਮਿਲ ਜੇਗਾ ਇਹ ਵਾਲਾ, ਬਿਲਕੁਲ ਲਾਈਟ ਲਾਈਟ ਜਿਹਾ, ਇਹ ਸਾਰੇ ਸ਼ੇਡ ਇਹਦੇ ਲਾਈਟ ਹੀ ਆਣਗੇ। ਬਹੁਤ ਪਿਆਰਾ ਜਿਹਾ ਕਲਰ ਚਾਰਟ ਹੈ ਸਾਰਾ ਹੀ।
ਇਹ ਹੈਗਾ ਇਹਦਾ ਦੁਪੱਟਾ, ਕੋਟੇ ਡੋਰੀਏ ਦੇ ਦੁਪੱਟੇ ਨੇ ਤੇ ਇਸ 'ਚ ਤੁਹਾਨੂੰ ਮਿਲਣਗੇ ਜੀ ਚਾਰ ਕਲਰ। ਇਹ ਹੈਗਾ ਇਹਦਾ ਫੋਰਥ, ਚੌਥਾ ਕਲਰ। ਮਤਲਬ ਸੂਟ ਪਾ ਕੇ ਮਜ਼ਾ ਆ ਜਾਏਗਾ ਤੁਹਾਨੂੰ, ਨਾ ਗਰਮੀ ਲੱਗੇਗੀ ਇਹਨਾਂ ਦੇ ਵਿੱਚ, ਨਾ ਲਾਈਨਿੰਗ ਦੀ ਜ਼ਰੂਰਤ ਆ। ਉੱਪਰ ਤੋਂ ਬ੍ਰਾਂਡਡ ਸੂਟ ਆ ਤੇ ਸਟੱਫ ਤਾਂ ਬਹੁਤ ਜ਼ਿਆਦਾ, ਕਾਟਨ ਵਿੱਚ ਵੀ ਬਹੁਤ ਤਰ੍ਹਾਂ ਦਾ ਸਟੱਫ ਹੁੰਦਾ। ਆਪਾਂ ਕਾਟਨ ਹਰ ਇੱਕ ਨੂੰ ਕਹਿ ਦਿੰਦੇ ਕਾਟਨ ਦਾ ਸੂਟ ਆ, ਪਰ ਬਹੁਤ ਸੋਹਣਾ ਸੂਟ ਆ ਜੀ, ਸਟੱਫ ਬਿਲਕੁਲ ਸੌਫਟ ਦੇ ਉੱਪਰ ਆ। ਇਹ ਹੈਗੀ ਆ ਲੁੱਕ ਸੂਟ ਦੀ, Rakhi Brand ਦਾ ਸੂਟ ਰਹੂਗਾ। 2650 ਹੈਗਾ ਜੀ ਪ੍ਰਾਈਸ। ਤੇ ਨੈਕਸਟ ਦਿਖਾਉਂਦੇ ਆ ਜਿਹੜੇ ਸਾਡੇ ਮੁਡਾਲ ਦੇ ਸੂਟ ਬਹੁਤ ਜ਼ਿਆਦਾ ਡਿਮਾਂਡ ਦੇ ਉੱਪਰ ਰਹਿੰਦੇ ਆ। ਸੇਮ ਹੀ ਪ੍ਰਿੰਟ ਹੁਣ ਕਾਟਨ ਤੇ ਆਇਆ ਮੁਡਾਲ ਦਾ, ਜਿਹੜਾ ਬਹੁਤ ਸਾਰੇ ਸੂਟ ਨੇ ਜੀ, ਮਤਲਬ ਸਾਡੇ ਕੋਲ ਐਵਰਗ੍ਰੀਨ ਹੈ ਇਹ ਵਾਲਾ ਸੂਟ ਆ ਮੁਡਾਲ ਦੇ ਉੱਪਰ। ਹੁਣ ਸੇਮ ਹੀ colour, print, same design cotton ਦੇ ਉੱਪਰ ਆਇਆ, ਪਿਓਰ ਕਾਟਨ ਤੇ। 3-3 ਮੀਟਰ ਦੀਆਂ ਸ਼ਰਟਾਂ ਦੇ ਨਾਲ ਆ। ਸਭ ਤੋਂ ਵੱਡੀ ਗੱਲ ਹੈ ਜੀ, ਤੁਹਾਨੂੰ ਕੋਈ ਜੋੜ ਨਹੀਂ ਪਾਉਣਾ ਪੈਣਾ ਸੂਟਾਂ ਦੇ ਵਿੱਚ। ਦੇਖੋ ਸੂਟ ਹਲਕਾ ਹਲਕਾ ਆਰੀ ਦਾ ਵਰਕ ਦਿੱਤਾ ਹੋਇਆ, ਜਿੱਦਾਂ ਮੁਡਾਲ ਦੇ ਸੂਟ ਦੇ ਉੱਪਰ ਦਿੱਤਾ ਹੁੰਦਾ ਜੀ। ਠੀਕ ਹੈ, ਆ ਦੇਖੋ 3-3 ਮੀਟਰ ਦੀਆਂ ਸ਼ਰਟਾਂ, ਬਾਜੂ ਐਕਸਟਰਾ ਦਿੱਤੀਆਂ ਹੋਈਆਂ। ਕਲਰ ਵੀ ਸੇਮ ਹੀ ਆਣਗੇ ਮੁਡਾਲ ਵਾਲੇ। ਜੇ ਤੁਸੀਂ ਜਿਹੜੇ ਮੇਰੇ ਰੈਗੂਲਰ ਵੀਡੀਓਜ਼ ਦੇਖਦੇ ਨੇ ਉਹਨਾਂ ਨੂੰ ਤਾਂ ਪਤਾ ਹੀ ਹੈ ਇਹਨਾਂ ਸੂਟਾਂ ਬਾਰੇ, ਜਾਂ ਫਿਰ ਜਿਨ੍ਹਾਂ ਕੋਲ ਗਏ ਹੋਏ ਨੇ, ਕਿਉਂਕਿ ਅਸੀਂ ਕੋਈ ਇੱਕ ਅੱਧਾ ਸੂਟ ਨਹੀਂ ਸੇਲ ਕੀਤਾ, ਇਹਦਾ ਬਹੁਤ ਸਾਰੀ ਕੁਆਂਟਿਟੀਆਂ 'ਚ ਜਾਂਦਾ। ਇਹ ਸਾਡੇ ਪਾਸ ਹਰ ਟਾਈਮ ਸੂਟ ਰਹਿੰਦਾ ਮੁਡਾਲ ਦੇ ਵਿੱਚ। ਇਹ ਹੈਗਾ ਜੀ ਇਹਦਾ ਪਿਓਰ ਕਾਟਨ ਦਾ ਦੁਪੱਟਾ, ਬਿਲਕੁਲ ਸੌਫਟ ਦੇ ਉੱਪਰ, ਬਿਲਕੁਲ ਸੌਫਟ ਦੁਪੱਟੇ ਆ। ਇਹ ਨਹੀਂ ਹੈਗਾ ਕਿ ਖੜੇ ਖੜੇ ਜਿਹੇ ਰਹਿਣੇ ਵਾਲੀਆਂ, ਤੁਸੀਂ ਬੁੱਕਲ ਨਹੀਂ ਮਾਰ ਸਕਦੇ। ਈਵਨ ਕਿ ਤੁਸੀਂ ਇਹਨਾਂ ਨਾਲ ਫੇਸ ਵੀ ਬਹੁਤ ਵਧੀਆ ਢੰਗ ਨਾਲ ਕਵਰ ਕਰ ਸਕਦੇ ਹੋ ਕਾਟਨ 'ਚ। ਦੇਖੋ ਟਸਲਸ ਲੱਗੇ ਹੋਏ ਆ ਬਹੁਤ ਸੋਹਣੇ। ਠੀਕ ਹੈ ਜੀ, ਕਲਰ ਆਪਸ਼ਨ ਉਹੀ ਮੁਡਾਲ ਵਾਲੀ। ਪ੍ਰਾਈਸ ਸੇਮ ਰਹੂਗਾ ਜੀ ਅੱਜ ਦੀ ਸਾਰੀ ਵੀਡੀਓ ਦਾ, 2650 ਪ੍ਰਾਈਸ ਆ। ਸ਼ਿਪਿੰਗ ਅਲੱਗ ਤੋਂ ਰਹੇਗੀ, 70-80 ਰੁਪਏ ਰਹਿਣਗੇ ਜੀ ਪੰਜਾਬ ਦੇ ਵਿੱਚ। ਤੁਹਾਡੇ ਏਰੀਏ ਦੇ ਅਕੋਰਡਿੰਗ 60, 70, 80 ਰੁਪਏ ਹੁੰਦੇ ਆ, ਜਿੱਦਾਂ ਮੋਹਾਲੀ ਦੇ 60 ਹੁੰਦੇ ਨੇ, ਇੱਦਾਂ ਅਲੱਗ-ਅਲੱਗ ਹੁੰਦੇ ਨੇ ਜੀ ਸਾਰੀ ਸਾਈਡ। ਦੇਖੋ ਕਲਰ ਹੀ ਬਹੁਤ ਸੋਹਣੇ ਆ। ਠੀਕ ਹੈ ਜੀ, ਤਿੰਨ ਕਲਰ ਨੇ ਇਹਦੇ ਵਿੱਚ, ਤਿੰਨੋਂ ਹੀ ਬਹੁਤ ਪਿਆਰੇ। ਨੈਕਸਟ ਬੁੱਕ ਦਿੰਦੇ ਆ, ਇਹ ਵੀ ਨਵੀਂ ਬੁੱਕ ਆਈ ਹੈ, ਬਿਲਕੁਲ ਸਟੱਫ ਬਹੁਤ ਜ਼ਿਆਦਾ ਫਾਈਨ ਆ, ਹਲਕੀ ਜਿਹੀ ਲਾਈਨ ਆ ਸਟੱਫ ਦੇ ਵਿੱਚ ਤੇ ਇਹ ਵੀ ਵਿਦਆਊਟ ਲਾਈਨਿੰਗ ਬਣੇਗਾ। Rakhi Brand ਦਾ ਹੀ ਸੂਟ ਹੈ ਜੀ, ਇਹ ਵੀ 3 ਮੀਟਰ ਤੇ ਹੀ ਮਿਲੇਗਾ ਤੁਹਾਨੂੰ। ਤੁਸੀਂ ਖੁੱਲੇ ਡੁੱਲੇ ਘੇਰੇ ਵਾਲੇ ਸੂਟ ਬਣਾ ਸਕਦੇ ਹੋ, ਚੌਕਾਂ ਵਾਲੀ ਫਰੋਕ ਬਣਾ ਸਕਦੇ ਹੋ, ਏ ਲਾਈਨ ਬਣਾ ਸਕਦੇ ਹੋ, ਜਾਂ ਫਿਰ ਜਿਨ੍ਹਾਂ ਦਾ ਘੇਰਾ ਵੱਡਾ ਉਹ ਈਜ਼ੀਲੀ ਇਹਨਾਂ ਨੂੰ ਸੂਟ ਵਿਦਆਊਟ ਜੋੜ ਜੂੜ ਤੋਂ ਬਣਵਾ ਸਕਦੇ ਆ। ਠੀਕ ਹੈ, ਦੇਖੋ ਸੂਟ ਦਾ ਪ੍ਰਿੰਟ ਤੇ ਕਲਰ ਦੋਨੋਂ ਬਹੁਤ ਸੋਹਣੇ ਆ। ਠੀਕ ਹੈ ਜੀ। ਇਹਦੇ ਵਿੱਚ ਨੋਟ ਵਰਕ ਕੀਤਾ ਹੋਇਆ, ਜਿੰਨਾ ਵੀ ਪ੍ਰਿੰਟ ਆ ਮਿਰਰ ਦੇ ਨਾਲ, ਨੋਟ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ ਸੂਟ। ਇਹ ਬੈਕ ਸਾਈਡ ਰਹੂਗੀ ਤੇ ਬਾਜੂ ਦਿੱਤੀਆਂ ਹੋਈਆਂ ਨੇ ਐਕਸਟਰਾ। 3.25 3 ਮੀਟਰ ਦੀ ਸ਼ਰਟ ਹੈ ਜੀ, 3 ਮੀਟਰ ਵੀ ਪਲੱਸ ਆ। 3.25 3 ਮੀਟਰ ਦੀਆਂ ਸ਼ਰਟਾਂ ਰਹਿਣਗੀਆਂ, 2.5 ਮੀਟਰ ਪਲੱਸ ਇਹਨਾਂ ਦੀ ਸਲਵਾਰ ਹੋਊਗੀ ਤੇ ਦੁਪੱਟੇ ਤਾਂ ਪੁੱਛੋ ਹੀ ਨਾ, ਕਾਟਨ ਦੇ ਇੰਨੇ ਕੁ ਸੋਹਣੇ ਆ, ਸੌਫਟ ਦੁਪੱਟੇ ਬਿਲਕੁਲ। ਜਿੱਦਾਂ ਪਿਓਰ ਚਨੌਨ ਨੂੰ ਆਪਾਂ ਜਿੱਥੇ ਖੜਾ ਦਈਏ ਬਸ ਉਹੀ ਕਾਪੀ ਕਹਿ ਸਕਦੇ ਹਾਂ ਤੁਸੀਂ ਪਿਓਰ ਚਨੌਨ ਦੀ। ਐਦਾਂ ਬੈਕ ਸਾਈਡ ਤੋਂ ਦਿਖਾਨੀ ਹੈ, ਦੁਪੱਟੇ 'ਚ ਐਦਾਂ ਵੀਟੀ ਵੀਟੀ ਜੀ ਰਹੇਗੀ ਸਾਰੇ ਦੇ ਵਿੱਚ। ਠੀਕ ਹੈ ਜੀ। ਪ੍ਰਾਈਸ ਸੇਮ ਹੈ 2650। ਕਲਰ ਆਪਸ਼ਨ ਦੇਖ ਲਓ, ਕਲਰ ਬਹੁਤ ਸੋਹਣੇ ਸੋਹਣੇ ਆ। ਆਫਿਸ ਵੀਅਰ ਤੁਸੀਂ ਸੂਟ ਕਰ ਸਕਦੇ ਹੋ, ਇਹ ਸਕੂਲ 'ਚ ਪਾ ਸਕਦੇ ਹੋ, ਟੀਚਰਸ ਵਾਸਤੇ ਬਹੁਤ ਸੋਹਣੇ ਸੋਹਣੇ ਸੂਟ ਨੇ, ਕੋਈ ਮਰਜ਼ੀ ਸੂਟ ਲੈ ਸਕਦੇ ਹੋ। ਮਤਲਬ ਕਿ ਇੱਕ ਵਾਰੀ ਗਰਮੀ ਦਾ ਸੂਟ ਨਾ ਆਪਣਾ ਤਕਰੀਬਨ ਜੇ ਸਸਤਾ ਹੁੰਦਾ ਤਾਂ ਥੋੜ੍ਹਾ ਟਾਈਮ ਹੀ ਕੱਢਦਾ, ਤਕਰੀਬਨ 5-6 ਧੋਆਂ। ਹੁਣ ਜਿਹੜੇ ਇਹ ਵਾਲੇ ਸੂਟ ਨੇ, ਜੇ ਤੁਸੀਂ ਰੈਗੂਲਰ ਇਹਨਾਂ ਨੂੰ ਹਫਤੇ 'ਚ 2-3 ਵਾਰ ਪਾਉਂਦੇ ਹੋ ਤਾਂ ਤਕਰੀਬਨ 1 ਸਾਲ ਤੁਹਾਡਾ ਸੂਟ ਤੁਹਾਨੂੰ ਫੁੱਲ ਪੈਸੇ ਵਸੂਲ ਕਰਕੇ ਜਾਏਗਾ। ਤੁਹਾਨੂੰ ਮੈਂ ਕਲਰ ਦਿਖਾਨੀ, ਇਹਦਾ ਡਿਜ਼ਾਈਨ ਦਿਖਾਨੀ ਹੈ। ਦੇਖੋ ਜੀ ਸੂਟ, ਠੀਕ ਹੈ, ਡਿਜ਼ਾਈਨਿੰਗ, ਕਲਰ ਆਪਸ਼ਨ ਬਹੁਤ ਸੋਹਣੀ ਸੋਹਣੀ ਆ। ਦੇਖੋ ਜੀ, ਠੀਕ ਹੈ, ਇਹ ਹੈਗਾ ਇਹਦਾ ਡਿਜ਼ਾਈਨ, ਇਦਾਂ ਦੀ ਲੁੱਕ ਆਏਗੀ। ਉਹ ਤੁਹਾਡੀ ਚੋਇਸ ਹੈ, ਤੁਸੀਂ ਪੈਂਟ ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ। ਬਾਕੀ ਫੋਟੋਆਂ ਤੁਹਾਨੂੰ ਪਤਾ ਲੱਗ ਹੀ ਜਾਣਾ ਡਿਜ਼ਾਈਨ। ਕਲਰ ਦੇਖੋ ਕਿੰਨਾ ਸੋਹਣਾ ਹੈ। ਦੇਖੋ ਜੀ ਕਿੰਨਾ ਪਿਆਰਾ ਲੱਗਦਾ ਸੂਟ। ਇਹੀ ਲੁੱਕ ਹੈ ਸੇਮ, Rakhi Brand ਦੇ ਸੂਟ ਨੇ ਜੀ। 2650 ਪ੍ਰਾਈਸ ਆ। ਕਾਫੀ ਸਾਰੇ ਇਸ ਬੁੱਕ ਦੇ ਵਿੱਚ ਕਲੈਕਸ਼ਨ ਆ। ਠੀਕ ਹੈ, ਇਹ ਵਾਲੀ ਡਿਜ਼ਾਈਨਿੰਗ ਰਹੇਗੀ ਸੇਮ, ਜਿੱਦਾਂ ਸ਼ਰਟ ਵਿੱਚ ਸਿੱਧੇ ਸਿੱਧੇ ਜਿਹੇ ਫੁੱਲ ਨੇ, ਇਦਾਂ ਹੀ ਨੇ ਜੀ ਸਾਰੇ ਸੂਟ ਦੇ ਵਿੱਚ। ਇਹੀ ਲੁੱਕ ਦੁਪੱਟੇ ਦੀ ਆ, ਸੇਮ ਦੇ ਵਿੱਚ ਇਹ ਕਲਰ ਆਪਸ਼ਨ ਆ, ਬਿਲਕੁਲ ਲਾਈਟ ਪਿਸਤਾ ਜਿਹਾ ਸ਼ੇਡ।
ਠੀਕ ਹੈ ਜੀ। ਕਲਰ ਬਿਲਕੁਲ ਨਵਾਂ ਜਿਹਾ ਪਰਪਲ ਗ੍ਰੇ ਜਿਹਾ ਸ਼ੇਡ ਆ, ਬਹੁਤ ਸੋਹਣਾ ਕਲਰ ਆ। ਦੇਖੋ ਸੂਟ। ਇਹ ਜਿਹੜੇ ਮੇਰੇ ਮੁਡਾਲ ਦੇ ਸੂਟ ਹੁੰਦੇ ਆ, ਉਹਨਾਂ ਦੀ ਵੀ ਸੇਮ ਡਿਜ਼ਾਈਨਿੰਗ ਹੁੰਦੀ ਹੈ। ਬਹੁਤ ਵਾਰੀ ਦਿਖਾ ਚੁੱਕੀ ਮੈਂ ਤੁਹਾਨੂੰ ਇਦਾਂ ਦੇ ਸੂਟ ਮੁਡਾਲ ਦੇ ਉੱਪਰ, ਜਿਨ੍ਹਾਂ ਦਾ ਪ੍ਰਾਈਸ ਹੁੰਦਾ 3900। ਠੀਕ ਹੈ, ਤੇ ਇਹ ਤੁਹਾਨੂੰ ਸਾਰੇ ਸੂਟ ਹੈਗੇ ਨੇ ਜੀ 2650 ਦੇ, ਸ਼ਿਪਿੰਗ ਰਹੇਗੀ ਅਲੱਗ ਤੋਂ। ਇਹ ਸਾਰੇ ਕਲਰ ਸੀਗੇ ਇਸ ਬੁੱਕ ਦੇ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ ਜੀ। Rakhi Brand ਦੇ ਸੂਟ ਰਹਿਣਗੇ ਸਾਰੇ। ਇਹ ਆ ਗਏ ਜੈ ਵਿਜੇ ਬ੍ਰਾਂਡ ਦੇ ਸੂਟ। ਬਹੁਤ ਸੋਹਣੀ ਕਾਟਨ ਹੁੰਦੀ ਹੈ ਜੈ ਵਿਜੇ ਬ੍ਰਾਂਡ ਦੀ ਵੀ, ਤੇ ਡਿਜ਼ਾਈਨਿੰਗ ਬਹੁਤ ਸੋਹਣੀ ਹੁੰਦੀ ਆ। Pure cotton without lining suit ਬਣਨਗੇ। ਇੱਦਾਂ ਸੈਂਟਰ ਡਿਜ਼ਾਈਨਿੰਗ ਰਹੂਗੀ ਇਹ ਵਾਲੀ। ਠੀਕ ਹੈ, ਇਹਨਾਂ ਨੂੰ ਲੇਸਿਸ ਦੇ ਨਾਲ ਹਾਈਲਾਈਟ ਕੀਤਾ ਹੁੰਦਾ ਜੇ। ਇਹ ਨੀਚੇ ਲੇਸ ਦਿੱਤੀ ਹੋਈ ਆ, ਠੀਕ ਹੈ, ਘੇਰੇ ਦੀ, ਤੇ ਐਕਸਟਰਾ ਲੇਸ ਇੱਧਰ ਦਿੱਤੀ ਹੋਈ ਆ। ਇਹਨੂੰ ਤੁਸੀਂ ਬਾਜੂ ਤੇ ਐਡਜਸਟ ਕਰ ਸਕਦੇ ਹੋ। ਇੱਦਾਂ ਰਹੇਗਾ ਇਹਦਾ ਬੈਕ ਸਾਈਡ ਦਾ ਪ੍ਰਿੰਟ। ਠੀਕ ਹੈ, ਸਾਰੇ ਦੇ ਵਿੱਚ ਸਰਵੋਸਕੀ ਵਰਕ ਦੇ ਨਾਲ ਹੀ ਹਾਈਲਾਈਟ ਕੀਤਾ ਹੋਇਆ। ਇਹ ਹੈਗੀ ਹੈ ਜੀ ਕਾਟਨ ਦੀ ਇਹਦੀ ਸਲਵਾਰ। ਇਹ ਸਾਰੇ ਵਰਕ ਸਲਵਾਰ ਦੇ ਉੱਪਰ ਆ। ਤੁਸੀਂ ਇਹਦੀ ਪੈਂਟ ਜਾਂ ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ। ਦੇਖਣ ਵਾਲੇ ਮੇਨ ਹੈਗੇ ਇਹਨਾਂ ਦੇ ਪਿਓਰ ਦੇ ਦੁਪੱਟੇ, ਪਿਓਰ ਸ਼ਫੋਨ ਦੇ ਲੰਮੇ ਚੌੜੇ ਜਿਹੇ ਦੁਪੱਟੇ ਰਹਿਣਗੇ ਜੀ, ਪਿਓਰ ਸ਼ਫੋਨ ਦੇ। ਠੀਕ ਹੈ, ਫੋਰ ਸਾਈਡ ਹੈਂਡਮੇਡ ਲੇਸ ਤੇ ਟਸਲਸ ਦੇ ਨਾਲ ਇਹ ਵਾਲੇ ਸੂਟ ਰਹਿਣਗੇ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ। ਪ੍ਰਾਈਸ ਸੇਮ ਹੈ 2650। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਿਉਂਕਿ ਕਾਟਨ ਦੇ ਸੂਟਾਂ ਦੀ ਹੁਣ ਤਕਰੀਬਨ ਸਭ ਨੂੰ ਹੀ ਨੀਡ ਆ। ਤੇ ਇਹ ਦੇਖੋ ਜੀ ਸੂਟ, ਇੱਕ ਕਲਰ ਤੁਹਾਨੂੰ ਇਹ 'ਚ ਮਿਲ ਜਾਏਗਾ, ਇਹ ਬਿਲਕੁਲ ਸਕਾਈ ਫਰੋਜ਼ੀ ਕਲਰ। ਇਦਾਂ ਦੀ ਆਏਗੀ ਲੁੱਕ ਸੂਟ ਦੀ। ਠੀਕ ਹੈ ਜੀ, ਇੱਕ ਕਲਰ ਇਸ ਤੁਹਾਨੂੰ ਲੈਮਨ ਮਿਲ ਜਾਏਗਾ।
ਦੁਪੱਟੇ ਬਹੁਤ ਸੋਹਣੇ ਆ, ਖੁੱਲੇ ਡੁੱਲੇ ਦੁਪੱਟੇ ਨੇ ਜੀ ਸਾਰੇ ਤੇ ਪਿਓਰ ਕਾਟਨ ਦੇ ਸੂਟ ਆ, ਵਿਦਆਊਟ ਲਾਈਨਿੰਗ ਬਣ ਜਾਣਗੇ ਸੂਟ ਇਹ। ਨੈਕਸਟ ਫਿਰ ਤੋਂ ਜੈ ਵਿਜੇ ਬ੍ਰਾਂਡ ਦੇ ਸੂਟ ਦਿਖਾਉਂਦੇ ਆ ਜੀ, ਪਿਓਰ ਕਾਟਨ। ਇਹ ਤੁਹਾਨੂੰ ਵਰਕ ਦੇ ਨਾਲ ਮਿਲਣਗੇ ਸੂਟ। ਨੈਕ ਦੇ ਉੱਪਰ ਇਹ ਵਰਕ ਹੋਇਆ ਵਾ ਤੇ ਨੀਚੇ ਘੇਰੇ ਦੇ ਉੱਪਰ ਵੀ ਵਰਕ ਹੈ। ਇਹ ਸਾਰੇ ਵਰਕ ਦੀ ਪੱਟੀ ਹੈ ਜੀ, ਦੇਖੋ ਇੱਦਾਂ ਲੇਸਿਸ ਦੇ ਨਾਲ ਬਹੁਤ ਸੋਹਣਾ ਸੂਟ ਹੈ। ਜੈ ਵਿਜੇ ਬ੍ਰਾਂਡ ਰਹੇਗਾ। ਇਹ ਐਕਸਟਰਾ ਬਾਰਡਰ ਦਿੱਤਾ ਹੋਇਆ ਜੀ ਇਹਦਾ, ਇਹ ਤੁਸੀਂ ਬਾਜੂ ਤੇ ਐਡਜਸਟ ਕਰ ਸਕਦੇ ਹੋ। ਇਦਾਂ ਦੀ ਲੁੱਕ ਹੈ ਕੁਝ ਸੂਟ ਦੀ ਤੇ ਪਿਓਰ ਕਾਟਨ ਦੀ, ਜਿੱਦਾਂ ਪਹਿਲਾਂ ਤੁਹਾਨੂੰ ਸਲਵਾਰਾਂ ਦਿਖਾਈਆਂ ਉਦਾਂ ਦੀ ਸਲਵਾਰ ਰਹੇਗੀ। ਇਹ ਵਾਲੀ ਹੈਗੀ ਸਲਵਾਰ, ਠੀਕ ਹੈ। ਦੁਪੱਟੇ ਦੇਖਿਓ ਜੀ ਸੂਟਾਂ ਦੇ, ਵੈਸੇ ਤੁਸੀਂ ਫੋਟੋ 'ਚ ਦੇਖ ਹੀ ਲਏ, ਪਰ ਕੁਛ ਇੱਦਾਂ ਬਿਨਾਂ ਖੋਲੇ ਤੋਂ ਹੀ ਦਿਖਾਉਂਦੀ ਹੈ ਪਹਿਲਾਂ। ਇਹ ਦੇਖੋ ਮਲਟੀ ਜਿਹੇ ਕਲਰ ਆਉਂਦੇ ਐਵੇਂ ਸੋਹਣੇ ਜਿਹੇ, ਬਹੁਤ ਸੋਹਣੇ ਸੋਹਣੇ ਜਿਹੇ ਕਲਰ, ਆਈਸਕ੍ਰੀਮ ਚਾਰਟ, ਖੁੱਲੇ ਡੁੱਲੇ ਦੁਪੱਟੇ ਰਹਿਣਗੇ। ਪ੍ਰਾਈਸ ਸੇਮ ਹੈ ਜੀ, 1600, ਸੌਰੀ 2650, ਠੀਕ ਹੈ। ਨੈਕ ਦੇ ਉੱਪਰ ਰਹੇਗਾ, ਨੀਚੇ ਇਹ ਹੈਗੀ ਕਾਟਨ ਦੇ ਇਹਨਾਂ ਦੀ ਸਲਵਾਰਾਂ, ਇਹ ਹੈਗੇ ਦੁਪੱਟੇ। ਇੱਕ ਕਲਰ ਤੁਹਾਨੂੰ ਇਹਦੇ ਵਿੱਚ ਪੀਚ ਮਿਲ ਜਾਏਗਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਇਹਦੇ ਤੁਹਾਨੂੰ ਘੇਰੇ ਤੇ ਵਰਕ ਮਿਲ ਜਾਏਗਾ। ਕਈਆਂ ਦੇ ਨੈਕ ਦੇ ਉੱਪਰ ਆ ਘੇਰਾ ਤੇ ਨੈਕ ਆ, ਇਹ ਪ੍ਰੋਪਰ ਤੁਹਾਨੂੰ ਸਾਰਾ ਘੇਰਾ ਹੀ ਮਿਲੇਗਾ। ਬਾਕੀ ਫੋਟੋ 'ਚ ਤੁਸੀਂ ਦੇਖ ਹੀ ਲੈਣੇ ਸਾਰੇ ਡਿਜ਼ਾਈਨ। ਐਦਾਂ ਘੇਰਾ, 2650 ਹੈਗਾ ਜੀ ਇਹਨਾਂ ਸੂਟਾਂ ਦਾ ਪ੍ਰਾਈਸ। ਜੈ ਵਿਜੇ ਬ੍ਰਾਂਡ ਦੇ ਸੂਟ ਨੇ, ਜਿੰਨੇ ਵੀ ਸੂਟ ਹੋਣਗੇ ਸਾਰੇ ਬ੍ਰਾਂਡਡ ਹੋਣਗੇ। ਇਹਦੇ ਵੀ ਉੱਪਰ ਨੈਕ ਤੇ ਵਰਕ ਆਏਗਾ, ਨੀਚੇ ਘੇਰਾ ਬਣਿਆ ਹੋਇਆ। ਦੁਪੱਟੇ ਦੇਖੋ ਮਲਟੀ ਜਿਹੇ ਸ਼ੇਡ ਦੇ ਵਿੱਚ ਬਹੁਤ ਸੋਹਣੇ ਦੁਪੱਟੇ ਆ। ਇਹਦੇ ਵੀ ਨੈਕ ਤੇ ਆਏਗਾ ਜੀ ਵਰਕ, ਠੀਕ ਹੈ ਜੀ। ਪਿਓਰ ਦੇ ਦੁਪੱਟੇ, ਕੁਛ ਇਦਾਂ ਦੀ ਲੁੱਕ ਹੈ ਸੂਟ ਦੇ। 2650 ਪ੍ਰਾਈਸ ਆ, ਸ਼ਿਪਿੰਗ ਅਲੱਗ ਤੋਂ ਰਹੇਗੀ ਸਾਰੇ ਸੂਟਾਂ ਦੀ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਜੋ ਵੀ ਸੂਟ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you so much.